ਗਰਦਨ ਦਰਦ ਜਾਂ ਫਿਰ ਕਹਿ ਲਓ ਵੀ ਸਰਵਾਈਕਲ ਸਪਾਈਨ ਤੇ ਤੁਹਾਡੇ ਪੇਨ ਹੋ ਰਿਹਾ ਹੈ, ਜਾਂ ਫਿਰ ਤੁਸੀਂ ਲੰਮੇ ਸਮੇਂ ਲਈ ਕੰਪਿਊਟਰ ਤੇ ਬੈਠ ਕੇ ਕੰਮ ਕਰਦੇ ਹੋ, ਜਾਂ ਫਿਰ ਜਿਹੜੀਆਂ ਘਰੇਲੂ ਔਰਤਾਂ, ਹਾਊਸ ਵਾਈਫ ਨੀਵੀਂ ਪਾ ਕੇ ਕੰਮ ਕਰਦੀਆਂ ਨੇ, ਉਹਨਾਂ ਦੇ ਗਰਦਨ 'ਚ ਦਰਦ ਹੈ। ਅੱਜ ਵਾਲੀਆਂ ਕਸਰਤਾਂ ਤੁਸੀਂ 5 ਮਿੰਟ ਲਈ ਕਰਨੀਆਂ ਨੇ ਔਰ 5 ਦਿਨ ਕਰਨੀਆਂ ਨੇ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਸੀਂ ਗਰਦਨ ਦਰਦ ਤੋਂ ਬਹੁਤ ਜਲਦ ਆਰਾਮ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Saran. ਹੁੰਦਾ ਕੀ ਹੈ, ਲਿਵੇਟਰ ਸਕੈਪੂਲਾਈ, ਇੱਥੇ ਇੱਕ ਮਸਲ ਹੁੰਦਾ, ਆਪਾਂ ਅਗਰ ਉਸ ਨੂੰ ਸਟ੍ਰੈਚ ਕਰਾਂਗੇ ਤਾਂ ਆਪਾਂ ਨੂੰ ਬਹੁਤ ਜਲਦ ਆਰਾਮ ਮਿਲੇਗਾ। ਆਪਾਂ ਕਈ ਵਾਰ ਟ੍ਰਪੀਜ਼ੀਅਸ ਮਸਲਸ ਨੂੰ ਸਟ੍ਰੈਚ ਕਰਨ ਲੱਗ ਜਾਂਦੇ ਆ, ਜਿਸ ਦੇ ਨਾਲ ਆਪਾਂ ਨੂੰ ਆਰਾਮ ਨਹੀਂ ਮਿਲਦਾ। ਤੁਸੀਂ ਸਿੱਧੇ ਖੜੋਗੇ, ਇੱਕ ਹੱਥ ਪਿੱਛੇ ਲੈ ਜਾਓਗੇ ਔਰ ਗਰਦਨ 45 ਡਿਗਰੀ ਤੇ ਘੁਮਾ ਦੇਣੀ ਹੈ ਔਰ ਇਸ ਜਗ੍ਹਾ ਤੋਂ ਫੜ ਕੇ ਆਪਾਂ ਖਿੱਚਾਂਗੇ। 10 ਸੈਕਿੰਡ ਹੋਲਡ, then relax. ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨਾ ਔਰ 10-10 ਸੈਕਿੰਡ ਕਰਨਾ ਔਰ ਇਸ ਦੇ 5 ਤੋਂ 6 ਸੈਟ ਸਵੇਰੇ, ਦੁਪਹਿਰੇ, ਸ਼ਾਮ ਕਰਨੇ। ਔਰ ਜਦੋਂ ਤੁਹਾਡੀ ਗਰਦਨ 'ਚ ਦਰਦ ਹੈ, ਕਿਤੇ ਵੀ ਮਾਲਿਸ਼ ਨਹੀਂ ਕਰਨੀ। ਦੂਜੀ ਕਸਰਤ, ਤੁਸੀਂ ਬੈੱਡ ਤੇ ਪੈ ਜਾਓਗੇ ਔਰ ਗਰਦਨ ਨੂੰ ਇੱਕਦਮ ਆਪਾਂ ਨੀਚੇ ਲੈ ਜਾਣਾ ਔਰ ਇਸ ਜਗ੍ਹਾ ਤੇ ਆਪਾਂ ਗਰਦਨ ਨੀਚੇ ਲਮਕਾ ਦੇਣੀ। ਲਮਕਾ ਕੇ ਗਰਦਨ ਕਿਤੇ ਖੱਬੇ ਕਿਤੇ ਸੱਜੇ ਗਰਦਨ ਹਿਲਾਉਣੀ ਹੈ। ਇਹ ਨਹੀਂ ਹੈ ਵੀ ਤੁਸੀਂ ਮੋਢੇ ਹਿਲਾਈ ਚੱਲੋ, ਬਿਲਕੁਲ ਨਹੀਂ। ਕੱਲੀ ਗਰਦਨ ਦੀ ਮੂਵਮੈਂਟ ਕਰੋ। 10 ਤੋਂ 15 ਸੈਕਿੰਡ, 20 ਤੋਂ 25 ਵੀ ਗਿਣ ਸਕਦੇ ਹੋ, ਫਿਰ ਤੁਸੀਂ ਆਰਾਮ ਕਰੋ ਸਾਈਡ ਲੈ ਕੇ। ਐਦਾਂ ਤੁਸੀਂ 5 ਤੋਂ 6 ਵਾਰ ਕਰੋ ਰੋਜ਼ਾਨਾ ਰੋਟੀ ਖਾਣ ਤੋਂ ਪਹਿਲਾਂ, ਸਵੇਰੇ ਸ਼ਾਮ। ਔਰ ਉਸ ਤੋਂ ਬਾਅਦ ਜਿਹੜੀ ਨੈਕਸਟ ਕਸਰਤ ਤੁਸੀਂ ਕਰਨੀ ਹੈ, ਸਿੱਧੇ ਬੈਠ ਜਾਓਗੇ, ਇਸ ਹੱਥ ਨਾਲ ਇੱਥੇ ਰੱਖ ਕੇ ਆਪਾਂ ਇਸ ਨੂੰ ਅੰਦਰ ਨੂੰ ਪੁਸ਼ ਕਰਾਂਗੇ ਔਰ ਗਰਦਨ ਨੂੰ ਬਾਹਰ ਨੂੰ ਧੱਕਾਂਗੇ। ਇੱਥੇ 10 ਸੈਕਿੰਡ ਹੋਲਡ, then relax. ਦੋਨੋਂ ਸਾਈਡ ਕਰੋ, ਇਸ ਨੂੰ ਵੀ ਸਵੇਰੇ, ਦੁਪਹਿਰੇ, ਸ਼ਾਮ ਕਰੋ। ਆਸਾਨ ਕਸਰਤਾਂ ਕਰੋ, ਗਰਦਨ ਦਰਦ ਨੂੰ ਤੁਸੀਂ ਬਹੁਤ ਜਲਦ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।